ਹੈਲੋ ਗੈਸ, ਇਹਨਾਂ ਨੇ ਐਨਕ ਲਾ ਲਈ।
ਹੈਲੋ ਗੈਸ ਕਹਿੰਦੇ ਲਾਓ, ਮੈਂ ਕਿਹਾ ਲਾ ਲੈਣਾ, ਵੈਸੇ ਤਾਂ ਕਦੇ ਲਾਈ ਨਹੀਂ।
ਤਾਂ ਠੀਕ ਹੈ।
ਆ ਫੋਨ ਆ ਗਿਆ ਮੈਨੇਜਰ ਨੂੰ।
ਗੁਰੀਆ ਕਿਵੇਂ ਲਾਇਆ?
ਇਹ ਇਹ ਆਪਾਂ ਵੈਸੇ ਦੋ ਸੌ ਭਾਈ, ਤੁਸੀਂ ਸਟਾਰ ਦੇ ਇੰਸਟਾਗ੍ਰਾਮ ਤੁਹਾਨੂੰ ਡਿ- ਸਾਡੀ ਪ੍ਰਮੋਸ਼ਨ ਕਰ ਦਿਓ, ਤੁਹਾਨੂੰ ਡਿਸਕਾਊਂਟ ਕਰ ਦਿਆਂਗੇ।
ਹਾਂਜੀ, ਲੈ ਵੀ ਮਿੱਤਰੋ, ਆ ਗੁਰੀ ਨੂੰ ਸਤਿ ਸ੍ਰੀ ਅਕਾਲ। ਨਜ਼ਰਾਂ ਲੈ ਕੇ ਬਹਿ ਗਈਆਂ ਲੋਕ।
ਹਾਂ, ਸਾਰੀ ਡੰਡ ਲੈ ਗਈ।
ਲੋ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਫੋਨ ਸਾਰਾ ਟੁੱਟ ਚੁੱਕਾ ਹੈ।
ਕਾਫੀ ਨੁਕਸਾਨ ਹੋ ਚੁੱਕਿਆ ਹੈ, ਤਿੰਨ ਚਾਰ ਹਜ਼ਾਰ ਰੁਪਈਆ ਖਰਚ।
ਹੂੰ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਅ, ਸੰਦੀਪ ਵੀਰੇ ਹੋਣਾ ਕਰਿਆ ਹਨਾ ਤੇ ਨਵ ਭਾਬੀ ਹੋਣਾ ਕਰ, ਤੇ ਮਿਲਦੇ ਹਾਂ ਉੱਥੇ ਜਾ ਕੇ ਤੇ ਫਿਰ ਦੇਖਦੇ ਹਾਂ ਕੀ ਬਣਦਾ ਪਲਾਨ, ਸੋਚਾਂਗੇ ਮਿਲ ਕੇ। ਸੋ ਵਲੌਗ ਦੇ ਨਾਲ ਬਣੇ ਰਹੋ। ਕੀਰਤਨ ਰੈਡੀ ਸ਼ੈਡੀ ਹੋ ਕੇ ਪਿਆ ਹੈ। ਤੇ ਰਾਤ ਹਨੇਰੀ ਬਹੁਤ ਆਈ, ਅਸੀਂ ਰਾਤ ਜਾ ਰਹੇ ਸੀ ਤੇ ਫਿਰ ਵਾਪਸੀ ਆਉਣਾ ਪੈ ਗਿਆ ਸਾਨੂੰ।
ਬਹੁਤ ਜ਼ਿਆਦਾ। ਨਾਲ ਦੱਸਿਓ ਕਿੱਥੇ ਕਿੱਥੇ ਹਨੇਰੀ ਆਈ ਹੈ।
ਤੇ ਹਾਂ, ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਹਨੇਰੀ ਆਈ। ਸਾਡੇ ਤਾਂ ਬਹੁਤ ਜ਼ਿਆਦਾ ਆਈ ਤੇ ਗੱਡੀ ਵੀ ਪੂਰੀ ਲਿਬੜੀ ਹੋਈ ਸੀਗੀ, ਮਾੜੀ ਮੋਟੀ ਸਾਫ਼ ਕੀਤੀ ਆ ਹੁਣ। ਦੇਖੋ, ਚੱਲਦੇ ਆਂ ਤੇ ਅੱਗੇ ਜਾ ਕੇ ਮਿਲਦੇ ਆਂ ਤੁਹਾਡੇ ਨਾਲ। ਹਾਂਜੀ ਮਿੱਤਰੋ, ਜਾ ਰਹੇ ਹਾਂ ਆਪਾਂ ਫਤਿਹਗੜ੍ਹ ਤੋਂ ਧਰਮਕੋਟ ਰੋਡ ਤੇ। ਧਰਮਕੋਟ ਰੋਡ ਬਣ ਗਿਆ ਨਵਾਂ ਤੇ ਬਹੁਤ ਹੀ ਵਧੀਆ ਲੱਗ ਰਿਹਾ, ਕਿਉਂਕਿ ਅੱਗੇ ਖੱਡੇ ਕਾਫੀ ਹੁੰਦੇ ਸੀ, ਰੋਡ ਕਾਫੀ ਟੁੱਟਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾਣਾ ਪੈਂਦਾ ਸੀਗਾ ਹਨਾ। ਹੁਣ ਜਿੱਦਾਂ ਮਰਜ਼ੀ ਆ, ਦੇਖੋ ਗੱਡੀਆਂ ਭਜਾਈ ਜਾਂਦੇ ਲੋਕ।
ਮੈਂ ਤਾਂ ਕਿੰਨੇ ਟਾਈਮ ਬਾਅਦ ਜਾ ਰਹੀ ਹਾਂ ਹਨਾ, ਤੁਸੀਂ ਤਾਂ ਗਏ ਸੀ।
ਹੁਣ ਤਾਂ ਬਹੁਤ ਟਾਈਮ ਬਾਅਦ ਜਾ ਰਹੇ, ਮੈਂ ਤਾਂ ਚਲੋ ਜਾਂਦਾ ਹੀ ਰਹਿੰਦਾ ਕਿਤੇ ਨਾ ਕਿਤੇ। ਤੇ ਆ ਫਤਿਹਗੜ੍ਹ ਵਾਲਾ ਪੱਠਾ, ਮਨਕੀਰਤ ਵੀ ਜਾ ਰਿਹਾ ਪਹਿਲੀ ਵਾਰ।
ਐਂਡ ਮਨਕੀਰਤ ਵੀ ਪਹਿਲੀ ਵਾਰੀ ਜਾ ਰਿਹਾ ਹੈ।
ਅੱਜ ਅਸੀਂ ਜਾਣਾ ਘੁੰਮਣ ਫਿਰਨ, ਛੁੱਟੀ ਸੀਗੀ ਕੰਮ ਤੋਂ, ਸੰਡੇ ਆ, ਆਫ ਅੱਜ। ਸੋ ਕਿਤੇ ਨਾ ਕਿਤੇ ਸੋਚਿਆ ਟੂਰ ਕੱਢਿਆ ਜਾਵੇ
ਹਫ਼ਤੇ ਬਾਅਦ ਹੀ ਮਿਲਿਆ
ਤੇ ਹੁਣ ਆਪਾਂ ਜਾ ਰਹੇ ਹਾਂ। ਚਲੋ, ਲੁੱਕ ਦੇਖੋ ਕਿੱਦਾਂ ਦੀ ਅੱਜ।
ਹੈ ਮੈਨੂੰ ਵੀ।
ਕੋਈ ਕੰਬੀਨੇਸ਼ਨ ਨਹੀਂ ਸਾਡਾ, ਕੋਈ ਕੁਛ ਨਹੀਂ, ਮੈਂ ਆਪਦਾ ਬਣਿਆ ਹੋਇਆ, ਆਪਦੀ ਬਸ ਠੀਕ ਹੈ, ਕੋਈ ਲੈਣਾ ਦੇਣਾ ਨਹੀਂ ਕਿ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਨੂੰ।
ਵੈਸੇ ਅੱਜ ਤੱਕ ਨਹੀਂ ਆਪਾਂ ਸੇਮ ਕਰਿਆ ਹੈ ਨਾ। ਏਦਾਂ ਨਹੀਂ ਕਹਿਣਾ ਚਾਹੀਦਾ, ਰੱਖਣਾ ਚਾਹੀਦਾ ਆਪਾਂ ਨੂੰ।
ਤੇ ਆਹ ਦੇਖੋ ਟਰੈਕਟਰ,
ਨਹੀਂ, ਹੁਣ ਆਪਾਂ ਤਿੰਨੋਂ ਹੀ ਕਰਿਆ ਕਰਾਂਗੇ ਸੇਮ ਸੇਮ।
ਪਰਾਂ ਕਰ ਲੈ ਬੋਣੀ ਜੀ। ਹੂੰ
ਆਪਾਂ ਤਿੰਨੋਂ ਹੀ ਹੁਣ ਮੈਚਿੰਗ ਕਰਿਆ ਕਰਾਂਗੇ।
ਹੂੰ ਚਲੋ ਠੀਕ ਆ ਮਿੱਤਰੋ, ਪਹੁੰਚਣ ਵਾਲੇ ਆਪਾਂ, ਪਹੁੰਚ ਕੇ ਮਿਲਦੇ ਤੁਹਾਨੂੰ ਤੇ ਅੱਗੇ ਦਿਖਾਉਣੇ ਆ ਕੀ ਸਿਸਟਮ ਆ, ਕਿੱਥੇ ਜਾਵਾਂਗੇ ਕਿੱਥੇ ਨਹੀਂ। ਹਾਂਜੀ ਮਿੱਤਰੋ, ਆ ਪੁਲ ਕਿਹੜੇ ਕਿਹੜੇ ਪਿੰਡਾਂ ਤਾਂ ਨਹੀਂ ਲੰਘ ਕੇ ਜਾ ਰਿਹਾ, ਸਾਰੇ ਜਣੇ ਜ਼ਰੂਰ ਦੱਸਿਓ।
ਚੱਲਣ ਲੱਗ ਗਈ ਹੈ ਜਾਂ ਹਜੇ ਠੀਕ ਜਾਂਦੇ ਆ ਕਿ ਵੈਸੇ?
ਤੇ ਆਪਣੇ ਵਾਲੇ ਪਾਸ ਆਪਣੇ ਵਾਲੇ ਪਾਸੇ ਤਾਂ ਚੱਲਣ ਲੱਗ ਵੀ ਗਏ ਉੱਤੇ ਟਰੱਕ ਟਰੁੱਕ ਜੇ, ਅਜੇ ਕੰਪਲੀਟ ਹੋਇਆ ਨਹੀਂਗਾ ਪੂਰੀ ਤਰ੍ਹਾਂ, ਬਾਕੀ ਚੱਲਣ ਲੱਗ ਗਈ ਫਿਰ ਵੀ।
ਅੱਛਾ।
ਰਾਤੀ ਆ ਦੇਖੋ ਬਾਰਿਸ਼ ਆਈ ਕਾਫੀ, ਹਨੇਰੀ ਵੀ ਆਈ ਹਨਾ, ਕਈਆਂ ਦਾ ਬਹੁਤ ਨੁਕਸਾਨ ਹੋਇਆ।
ਉਹ ਕਿਹੜੇ ਪਿੰਡ ਆ ਗਏ? ਇਹ ਕਿਹੜਾ ਪਿੰਡ?
ਪਤਾ ਨਹੀਂ ਕਿਹੜਾ ਪਿੰਡ ਹੈ। ਹਾਂਜੀ ਮਿੱਤਰੋ, ਠੀਕ ਠਾਕ ਜੇ?
ਉਹ ਔਨ ਕਿੱਥੇ ਕੀਤਾ ਈ?
ਆਉਣ ਹੀ ਹੈ। ਆਵੇ
ਅੱਛਾ ਚੱਲ।
ਆਹ ਬਾਕੀ ਤੇ ਚੱਲੇ ਨਕੋਦਰ ਹੈ ਨਾ। ਠੀਕ ਹੈ ਬੈਠੇ, ਉਹਨਾਂ ਨੂੰ ਕਿਰਤ ਖੁਸ਼ ਹੋਈ ਜਾਂਦਾ ਤੇ ਭਾਬੀ ਬੈਠੀ ਇਧਰ ਚੁੱਪ ਕਰਕੇ, ਅੱਜ ਪਤਾ ਨਹੀਂ ਕੀ ਗੱਲ ਹੈ। ਤੇ ਆਓ ਭਾਣਜੀ ਹੈ ਮੇਰੀ ਛੋਟੀ ਗੁੜੀਆ। ਤੇ ਅਸੀਂ ਜਾ ਰਹੇ ਨਕੋਦਰ ਨੂੰ ਹੁਣ, ਗਰਮੀ ਬਹੁਤ ਜ਼ਿਆਦੀ ਹੈ। ਦੁਪਹਿਰ ਦੇ ਕਿੰਨੇ ਵਜੇ ਨੇ?
ਗਰਮੀ ਜ਼ਿਆਦੀ
ਪੰਦਰਾਂ ਵੱਜ ਗਏ ਨੇ, ਢਾਈ ਵੱਜ ਗਏ ਨੇ।
ਤੇ ਅਸੀਂ ਮਿਲਦੇ ਹਾਂ ਹੁਣ ਨਕੋਦਰ ਜਾ ਕੇ। ਆ ਜਾਓ ਜਿਹਨੇ ਜਿਹਨੇ ਆਉਣਾ। ਇਹ ਕਿਹੜਾ ਪਰ ਲਾਈਵ ਹੈ ਨਾ।
ਲਾਈਵ ਛੱਡ ਦੋ।
ਲੋ ਵੀ ਮਿੱਤਰੋ, ਆਪਾਂ ਹੁਣ ਜਾ ਰਹੇ ਹਾਂ ਨਕੋਦਰ ਤੇ ਬਸ ਜ਼ਿਆਦਾ ਨਹੀਂ, ਲਾਗੇ ਹੀ ਆ ਗਏ ਆ।
ਨਕੋਦਰ ਲਾਗੇ ਹੀ ਆ ਗਏ, ਦਸ ਦਸ ਪੰਦਰਾਂ ਕਿਲੋਮੀਟਰ।
ਤੇ ਬਾਕੀ ਕਹਿੰਦੇ ਓਕੇ ਰਿਪੋਰਟਾਂ ਨੇ, ਨੂੰ ਤੁਸੀਂ ਦੇਖ ਸਕਦੇ ਆ। ਲੈ ਵੀ ਮਿੱਤਰ, ਫੋਨ ਟੁੱਟ ਗਿਆ ਮੇਰਾ।
ਹਾਂਜੀ, ਪਹੁੰਚ ਗਏ ਆਪਾਂ ਲੋਕੇਸ਼ਨ ਤੇ ਫੋਟੋਆਂ ਵੀਡੀਓ ਬਣਾਉਣ। ਕਾਫੀ ਟਾਈਮ ਬਾਅਦ ਅਸੀਂ ਆਏ ਬਾਹਰ ਤੇ ਬਹੁਤ ਟਾਈਮ ਬਾਅਦ ਇਕੱਠੇ ਹੋਏ ਆ।
ਚੱਲ ਮੈਂ ਨਾ ਇੱਕ ਵਾਰੀ ਇੱਕ ਵਾਰੀ ਸ਼ੂਟ ਕਰ ਲਾਂ, ਫਿਰ ਕਰਦਾ, ਠੀਕ ਹੈ?
ਫੋਨ ਆ ਗਿਆ ਮੈਨੇਜਰ ਨੂੰ। ਵੀਡੀਓ ਕਿੰਨੀ ਵਧੀਆ ਬਣਦੀ ਹੈ,
ਹੈਲੋ, ਹਾਂ, ਸਤਿ ਸ੍ਰੀ ਅਕਾਲ,
ਵਿਊ ਚੈੱਕ ਕਰੋ ਮਿੱਤਰੋ। ਕੁਝ ਬੋਲਣਾ ਚਾਹੋਗੇ?
ਸਤਿ ਸ੍ਰੀ ਅਕਾਲ।
ਵਿਊ ਕਿੰਨਾ ਵਧੀਆ ਨਾ।
Welcome back to my YouTube channel. ਮੈਂ ਤੁਹਾਡਾ ਆਪਣਾ ਸੰਦੀਪ ਕੀ ਉਨੱਤੀ, ਇਹ ਆਪਣਾ ਭਰਾ ਗੁਰੀ ਆਈ ਪ੍ਰੀਤ ਗੁਰੀ। ਬਾਕੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਵਾਸਤੇ ਵੀ ਕਹਿ ਦੇ।
ਉਹ ਸੱਚੀ ਬਾਈ ਨੂੰ ਜ਼ਿਆਦਾ ਤੋਂ ਜ਼ਿਆਦਾ ਅਨਸਬਸਕ੍ਰਾਈਬ ਕਰੋ।
ਵੇ ਕੀ ਘਟਾਉਂਦਾ, ਇਹ ਕੀ ਵਧਾਈ ਦਿੰਦੇ।
ਲੋ ਗੈਸ, ਇਹਨਾਂ ਨੇ ਐਨਕ ਲਾ ਲਈ।
ਹੈਲੋ ਗੈਸ ਕਹਿੰਦੇ ਲਾਓ, ਮੈਂ ਕਿਹਾ ਲਾ ਦੇਣਾ, ਵੈਸੇ ਤਾਂ ਕਦੀ ਲਾਈ ਨਹੀਂ। ਖੱਟਾ ਖੱਟਾ ਦੇਦਾ ਯਾਰ ਸਾਰਾ ਕੁਝ
ਨਹੀਂ ਮਾਮਾ, ਮੈਨੂੰ ਤਾਂ ਨਹੀਂ ਦਿਖਦਾ, ਤੈਨੂੰ ਹੀ ਦਿਖਦਾ ਹੈ।
ਢਿੱਲਾ ਜਿਹਾ ਹੁੰਦਾ।
ਸ਼ਕਲੋਂ ਚੋਰ ਤਾਂ ਨਹੀਂ ਲੱਗਦਾ? ਫੇਰ ਠੀਕ ਹੈ।
ਟੈਟੂ ਆਪਣੇ ਇੱਕੋ ਵਰਗੇ ਨੇ, ਮੈਨੂੰ ਅੱਜ ਪਤਾ ਲੱਗਾ।
ਹੈ ਸਾਈਡ, ਹਾਂ, ਇੱਕੋ ਜਿਹੇ ਨੇ।
ਤੇਰਾ ਹਾਂ ਇੱਕੋ ਵਰਗਾ ਹੈ ਨਾ।
ਇਹ ਵਾਲੀ ਸਾਈਡ ਹੈ ਨਾ।
ਇੱਧਰ ਇੱਧਰ ਕੀ ਹੈ, ਜ਼ਰੂਰੀ ਲਿਖਾਇਆ
ਇੱਧਰ ਮੈਂ ਵੀ ਲਿਖਾਇਆ ਤਾਂ ਹੈ, ਪਰ ਨਾ ਉਹ ਵਿਚਾਰਾ ਗਰੀਬ ਜਿਹਾ, ਗਰੀਬ ਜਿਹਾ ਢਿੱਲਾ ਹੈ।
ਬਰੀਕ ਹੀ ਬੜਾ ਲਗਾਇਆ ਨਾ, ਬਿਮਾਰ ਹੋ ਗਿਆ।
ਹਾਂਜੀ, ਆਪਾਂ ਵੀ ਐਨਕਾਂ ਊਣਕਾਂ ਲਾ ਕੇ ਰੈਡੀ।
ਹੋਰ
ਭਾਬੀ ਜੀ, ਕੀ ਹੋਇਆ?
ਸੋਹਣੇ ਲੱਗਦੇ।
ਗਾੜੀ ਕਟਾਤੀ?
ਹੋਰ ਮੈਂ ਮੁੰਡਾ ਖੁੰਡਾ ਜਿਹਾ ਬਣ ਗਿਆ।
ਚਲੋ,
ਅੱਛਾ, ਅੱਗੇ ਕਿਹੜਾ
ਅੱਗੇ ਬੁੱਢਾ ਸੀ। ਚੱਲ ਫਿਰ ਅਹ ਖੜੋ ਫਿਰ ਉਹ ਵਾਲੀ ਲੋਕੇਸ਼ਨ ਤੇ।
ਇਧਰੋਂ ਆਈਏ
ਉਹ ਇਧਰੋਂ ਆਉਣਾ ਤੁਰ ਕੇ, ਬਾਕੀ ਉਹ ਤੇਰੀ ਮਰਜ਼ੀ ਹੈ, ਬੈਠ ਕੇ ਉਹਨੇ ਰੇੜ ਕੇ।
ਤੇ ਬਾਕੀ
ਬਾਈ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਹੈਲਪ ਮੀ।
ਹਾਂ ਵੀਡੀਓ ਵੀਡੀਓ ਸ਼ੂਟ ਕਰਦੇ ਹਾਂ ਹੁਣ ਅਸੀਂ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ
ਨਾਲ ਹੋਣਾ ਚਾਹੀਦਾ ਕੈਮਰਾ।
ਜੀ। ਮਿੱਤਰੋ, ਪਹੁੰਚ ਗਏ ਨਕੋਦਰ ਤੇ ਗੱਡੀ ਕਰ ਲਈ ਪਾਰਕ ਤੇ ਹੁਣ ਆਪਾਂ ਜਾ ਰਹੇ ਹਾਂ ਮੱਥਾ ਟੇਕਣ।
ਜਾ ਰਹੇ ਹਾਂ ਜੀ, ਗਰਮੀ ਬਹੁਤ ਜ਼ਿਆਦਾ ਹੈ ਨਾ।
ਬਹੁਤ ਜ਼ਿਆਦਾ ਗਰਮੀ ਹੈ ਹੱਦੋਂ ਵੱਧ। ਆ ਜਾਓ, ਮਿਲਦੇ ਹਾਂ
ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ।
ਚੱਲ
ਹੈਲੋ।
ਇਧਰ ਚਲੋ।
ਹਾਏ ਗਰਮ।
ਚਲੋ ਚਲੀਏ, ਗਰਮੀ ਬਹੁਤ ਹੋ ਗਈ।
ਹਾਂਜੀ ਹਾਂਜੀ ਮੱਥਾ ਟੇਕ ਲਿਆ ਆਪਾਂ।
ਮੱਥਾ ਟੇਕ ਲਿਆ ਤੇ ਹੁਣ ਆਪਾਂ ਜਾ ਰਹੇ ਘਰ ਨੂੰ। ਆ ਖੜੀ ਆਪਣੀ ਰਾਣੀ ਸੁੰਦਰਾ। ਆ ਲਾਈਟ ਨਵੀਂ ਪਵਾਈ ਹੈ ਜੇ, ਰੇਡੀਅਮ ਕਰਾਉਣ ਵਾਲਾ ਰਹਿੰਦਾ ਵੇਖੀ।
ਇਹ ਦੋ ਹੀ ਟਰੈਕਟਰ ਦੋ ਹੋਰ ਲੈ ਕੇ ਜਾਣੇ ਸੀ ਬਾਈ।
ਦੋ ਮਿਲੇ ਨੇ ਆਪਾਂ, ਇੱਕ ਆਪਣੇ ਕਾਕੂ ਵਾਸਤੇ ਲਿਆ ਮਨਕਿਰਤ ਵਾਸਤੇ ਤੇ ਇੱਕ ਭਾਣਜੇ ਵਾਸਤੇ ਲਿਆ।
ਹਾਂ ਠੀਕ ਹੈ। ਆ ਬਈ ਛੋਟੀ ਥਾਰ
ਵੱਡੀ ਥਾਰ ਲੈ ਲੈ,
ਆ ਵੱਡੀ ਛੋਟੀ ਥਾਰ ਆ ਕਿੰਨੇ ਦੀ ਹੈ? ਸੌ ਦੀ, ਸੌ ਦੀ ਛੋਟੀ ਥਾਰ ਤੇ ਆ ਵੱਡੀ ਦੋ ਸੌ ਦੀ ਹੈ।
ਵੱਡੀ ਫੋਰ ਬਾਈ ਫੋਰ ਹੈ।
ਫੋਰ ਵੀ ਫੋਰ ਹੁਣ ਦੱਸ ਇਹਨਾਂ ਚ ਕਿਹੜੀ
ਆ ਆ ਫੋਰ ਬਾਈ ਟੂ ਹੈ।
ਆ? ਸੌ ਰੁਪਏ ਦੇ ਨਾਲ ਇਹਦੇ ਨਾਲ ਦੀ ਇੱਕ ਹੋਰ ਥਾਰ ਹੈਗੀ ਏ।
ਸਾਰਿਆਂ ਤੋਂ ਵੱਧ ਨੇ।
ਥਾਰ ਥਾਰ ਯਾਰ ਇੱਕ ਹੋਰ ਕੱਢ ਯਾਰ, ਦੋ ਘਰੇ ਲੈ ਕੇ ਜਾਂਦੇ ਇਕੱਠੀਆਂ।
ਆ ਟਰੈਕਟਰ ਪਏ ਤਾਂ ਨੀ ਗੁਰੂ, ਆ ਲਾਲ ਪਿਆ ਹੈ, ਲੈ।
ਉਹ ਟਰੈਕਟਰ ਪਿਆ ਤੇ ਗਏ ਨਹੀਂ ਯਾਰ।
ਪਏ ਆ ਆ ਦੇ।
ਦਸ ਯਾਰ ਆਪਾਂ ਫੋਰ ਵੀ
ਇਹਦੇ ਨਾਲ ਦਾ ਹੋਰ ਦਿਖਾਈਓ।
ਰੈੱਡ ਕਲਰ ਮੈਂ ਲਊਂਗਾ,
ਰੈੱਡ ਨਹੀਂ, ਇੱਕ ਉਹ ਵਾਲਾ ਪਿਆ ਯੈਲੋ ਹੁੰਦਾ ਭਰਾ, ਉਹ ਇੱਕ ਲਾਂਗੇ।
ਰੈੱਡ ਨਹੀਂ ਤੂੰ ਲੈਣਾ? ਇੱਕੋ ਜਿੱਕੇ ਕਰ ਲਓ ਇਹਦੇ ਇਹਦੇ ਨਾਲ ਦਾ ਇਹਦਾ।
ਉਹ ਐਨ ਹੁੰਦਾ ਟਾਇਰ
ਨਹੀਂ, ਬੱਚੇ ਲੜ ਪੈਂਦੇ। ਇਹ ਨਹੀਂ।
ਫਿਰ ਆਹ ਦੋਨੇ ਸਹੀ ਆ।
ਉਹਨਾਂ ਜਵਾਕਾਂ ਨੇ ਲੜ ਪੈਣਾ ਨਾ। ਇੱਕ ਰੈੱਡ ਦੇ ਦੋ ਤੇ ਇੱਕ ਉਹ ਵਾਲਾ ਦੇ ਦੋ, ਉਹ ਵਾਲਾ ਯੈਲੋ ਜਾਂ
ਯੈਲੋ ਸਾਲਿਆ ਉਹੀ ਏ, ਇੱਕੋ ਹੀ ਏ, ਇੱਕੋ ਹੀ ਏ।
ਉਹ ਨਹੀਂ ਮਾਮਾ, ਚੀਜ਼ ਇੱਕੋ ਹੀ ਹੁੰਦੀ, ਟਾਇਰ ਜੋੜਨੇ ਪੈਂਦੇ ਨਾ। ਉਹ ਵਾ ਕਿੱਧਰ ਸਾਈਡ ਤੇ ਉਤਾਰੇ ਹੋਏ ਨੇ
ਉਹ
ਜਵਾਕਾਂ ਨੇ, ਜੋੜਨ ਦੇ ਬਦਲੇ ਉਹਨਾਂ ਤੋੜ ਕੇ ਸਾਈਡ ਤੇ ਰੱਖ ਦੇਣਾ।
ਆਹ ਕਲਰ ਕਿੰਨਾ ਖਰਾਬ ਵੇ ਬਾਈ ਤੇਰਾ ਘਰ।
ਪ੍ਰਿਆ ਕਿਵੇਂ ਲਾਇਆ?
ਇਹ ਇਹ ਆਪਾਂ ਵੈਸੇ ਦੋ ਸੌ ਭਾਈ, ਤੁਸੀਂ ਸਟਾਰ ਦੇ ਇੰਸਟਾਗ੍ਰਾਮ ਤੁਹਾਨੂੰ ਸਾਡੀ ਪ੍ਰਮੋਸ਼ਨ ਕਰ ਦਿਓ, ਤੁਹਾਨੂੰ ਡਿਸਕਾਊਂਟ ਕਰ ਦਿਆਂਗੇ।
ਹਾਂਜੀ ਲੈ ਵੀ ਮਿੱਤਰੋ, ਆ ਗੁਰੀ ਨੂੰ ਸਤਿ ਸ੍ਰੀ ਅਕਾਲ।
ਲੋਕੇਸ਼ਨ ਵੀ ਵਿਖਾ।
ਸਤਿ ਸ੍ਰੀ ਅਕਾਲ।
ਇੱਥੇ ਆ ਕੇ ਸਮਾਨ ਲੈਣਾ ਸਾਰਿਆਂ ਬਾਈ ਕੋਲੋਂ, ਬਾਈ ਨੂੰ ਸਾਰੇ ਜਾਣਦੇ ਜੇ, ਠੀਕ ਹੈ।
ਹਾਂ ਨੂੰ
ਰੇਟ ਵੀ
ਰੇਟ ਵੀ ਜੈਨੂਅਨ ਆ, ਪੂਰਾ ਮਾਨਤਾਨ ਕੀਤਾ ਸਾਨੂੰ।
ਹੂੰ ਹੂੰ ਕਿਉਂਕਿ ਆਪਾਂ ਕਿਉਂਕਿ ਆਪਾਂ ਚਾਰ ਟਰੈਕਟਰ ਲੈਣੇ, ਉਹ ਵੀ ਦਿਖਾ ਦੇਣਾ।
ਦੋ ਸੌ ਦਾ ਹੀ ਡੇਢ ਡੇਢ ਸੌ ਚਲਾਇਆ, ਠੀਕ ਹੈ। ਚਾਰ
ਚਾਰ ਲਿੱਤੇ ਨਾ, ਦੋ ਵੀ ਲਿੱਤੇ।
ਉਹ ਵੈ ਦੋ ਲਿਫਾਫੇ ਚ। ਹਾਂ ਤੇ ਚਲੋ ਚਲੀਏ ਫਿਰ, ਚਲੋ ਆ ਜਾਓ, ਇਹਦੇ ਆਪਾਂ ਪੈਸੇ ਦਈਏ।
ਚਲੋ ਆ ਜਾਓ, ਠੀਕ ਹੈ।
ਚੱਲ ਬਾਬੂ ਓਏ, ਇਹ ਵੀ ਇਹ ਵੀ ਲੈਣਾ ਓਏ, ਇਹ ਦੀਦੀ ਵਾਸਤੇ। ਠੀਕ ਆ, ਉਹ ਕੜਾ ਲੈ ਰਹੇ ਆ। ਕਿੰਨੇ ਵੀਰੇ?
ਲਓ ਵੀ ਮਿੱਤਰੋ, ਗੱਡੀ ਆਪਣੇ ਫੋਨ ਨੰਬਰ ਵਾਲੀ ਜਾ ਰਹੀ ਏ, ਜ਼ੀਰੋ ਛਿਆਸੀ ਪੰਜ ਜ਼ੀਰੋ ਛਿਆਸੀ ਪਚਵੰਜਾ ਆਪਣੇ ਫੋਨ ਦਾ ਅਖੀਰ ਨੰਬਰ ਹੈ। ਤੇ ਬਾਈ ਨੂੰ ਪੁੱਛਦੇ ਆ ਨੰਬਰ ਵੇਚਣਾ ਕਿ ਨਹੀਂ, ਦੇ ਦੇਗਾ
ਪੁੱਛ ਲਾ ਸ਼ੀਸ਼ਾ ਖੋਲ ਕੇ ਪੁੱਛ ਲੈਨੇ ਆ ਕੀ ਕਹਿੰਦਾ ਬਾਈ।
ਬਾਈ ਨੰਬਰ ਵੇਚਣਾ ਹੀ? ਮੁੰਡੇ ਛਬੀਲ ਪੀ ਰਹੇ ਨੇ, ਛਬੀਲ ਇੱਥੇ ਲੱਗੀ ਆ ਨਕੋਦਰ ਵਾਲੇ ਚੌਂਕ ਤੇ।
ਹਾਂ ਚਲੋ ਗਾਇਸ, ਅੱਜ ਸਾਡੇ ਨਾਲ ਪ੍ਰੈਂਕ ਹੋ ਗਿਆ ਹੈ, ਦੋ ਵਾਰੀ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ।
ਬਹੁਤ ਦੋ ਵਾਰੀ ਹੋ ਗਿਆ, ਇੱਕ ਵਾਰੀ ਨਹੀਂ।
ਇਹ ਗੁਰੀ ਨੂੰ ਪਤਾ ਵੀ ਲੱਗ ਗਿਆ ਹੀ, ਇਹ ਪਤੰਦਰ ਨੇ ਦੱਸਿਆ ਹੀ ਕੋਈ ਨਹੀਂ।
ਤੇ ਹਾਂ, ਮੈਂ ਮੈਂ ਇਸ਼ਾਰਾ ਕੀਤਾ ਸੀ, ਇੰਡੀਕੇਟਰ ਦਿੱਤਾ ਸੀ, ਇਹਨੂੰ ਸਮਝ ਨਹੀਂ ਆਈ। ਪਤਾ ਕੀ ਹੋਇਆ, ਪਤਾ ਕੀ ਚੱਕਰ ਪਿਆ, ਚਲੋ ਉਹ ਭੈਣ ਜਾਂ ਵੀਰ ਵੀਡੀਓ ਵੇਖਦਾ ਹੋਏਗਾ ਜਾਂ ਵਲੌਗ ਦੇਖੂਗਾ ਤੇ ਸੋ ਸਾਰੇ ਅਸੀਂ ਸੌਰੀ ਮੰਗਦੇ ਆ, ਸਾਨੂੰ ਪਤਾ ਨਹੀਂ ਲੱਗਿਆ ਨਾ, ਅਸੀਂ ਫੋਟੋ ਸ਼ੂਟ ਕਰ ਰਹੇ ਸੀ ਆਪਦਾ ਤੇ ਭਰਾ ਉਹ ਆਏ ਤਾਂ ਫੋਟੋ ਕਰਾਉਣੀ ਸੀਗੇ ਤੇ
ਇਹ ਕੰਮ ਗਲਤ ਨੇ ਕਰਤਾ, ਗੁਰੀ ਚੰਗੀ ਨਹੀਂ ਕੀਤੀ। ਹਾਂ ਹੂੰ ਹੂੰ ਤੇ ਉੱਥੇ ਸਾਨੂੰ ਲੱਗਿਆ ਵੀ ਭਰਾ ਹੁਣੀ ਫੋਟੋ ਕਰਾਉਣ ਆਏ ਨੇ, ਪਰ
ਪ੍ਰੈਂਕ ਕਰਾਂ ਸੀ।
ਅਸੀਂ ਫੋਟੋ ਕਰਾ ਲਈ ਨਾਲ ਮੋਢੇ ਤੇ ਹੱਥ ਰੱਖ ਕੇ, ਜਿੱਦਾਂ ਆਪਾਂ ਕਰਾ ਲੈਂਦੇ ਆ, ਤੇ ਸਾਨੂੰ ਨਹੀਂ ਪਤਾ, ਸਾਨੂੰ ਬਾਅਦ ਚ ਪਤਾ ਲੱਗਾ ਕਿ ਉਹ ਕੁੜੀ ਆ।
ਹੂੰ
ਸੋ ਸੌਰੀ ਉਹ ਭੈਣ ਨੂੰ ਸਾਡੇ ਵੱਲੋਂ।
ਸਾਡੇ ਵੱਲੋਂ ਸੌਰੀ। ਉਹ ਤਾਂ ਮੈਨੂੰ ਇਦਾਂ ਲੱਗਿਆ ਕਿ ਚੱਲ ਮੁੰਡਾ ਹੈਗਾ, ਆਪਾਂ ਪਹਿਲਾਂ ਵੀ ਮੈਂ ਜਿੰਨੀਆਂ ਹੀ ਫੋਟੋ ਕਰਾਈਆਂ ਨਾ, ਜਾਂ ਲੱਕ ਤੇ ਜਾਂ ਮੋਢੇ ਤੇ ਹੱਥ ਰੱਖਣਾ, ਕੱਲ ਨੂੰ ਇਹ ਨਾ ਕਹੇ ਬੰਦੇ 'ਚ ਐਟੀਟਿਊਡ ਹੈ ਵੀ ਇਹ ਇਦਾਂ ਨਹੀਂ ਫੋਟੋ ਮੇਰੇ ਨਾਲ ਕਰਾਈ, ਦੂਰ ਖੜ ਕੇ ਕਰਾਈਏ।
ਹਾਂ, ਐਟੀਟਿਊਡ ਹੈ ਕੋਈ।
ਤੇ ਉਹ ਥੋੜਾ ਜਿਹਾ ਮੋਢੇ ਤੇ ਹੱਥ ਰੱਖ ਕੇ ਫੋਟੋ ਹੋ ਗਈ ਏ, ਚਲੋ ਉਹਦੀ ਗਲਤੀ ਮੰਨਦੇ ਆ।
ਹਾਂ, ਅਸੀਂ ਆਪਦੀਆਂ ਫੋਟੋ ਸ਼ੂਟ ਕਰ ਰਹੇ ਸੀ ਤੇ ਉਹ ਜਾਏ ਆ, ਉਹਨਾਂ ਨੇ ਕਿਹਾ,
ਬਾਕੀ ਉਹ ਬਾਕੀ ਉਹਨਾਂ ਨਹੀਂ ਆਪਾਂ ਨੂੰ ਕੁਛ ਕਿਹਾ ਵੀ ਸਾਡੇ ਨਾਲ ਇਦਾਂ ਫੋਟੋ ਕਰਾਈ, ਉਹ ਤਾਂ ਆਪ ਨੂੰ ਫੀਲ ਹੋ ਰਿਹਾ।
ਉਹ ਸਾਨੂੰ ਬਾਅਦ ਚ ਪਤਾ ਲੱਗਿਆ ਨਾ, ਪਤਾ ਕਿਉਂ, ਜਦੋਂ ਜਾਣ ਲੱਗੇ ਉਹਨਾਂ ਕਿਹਾ ਉਹ ਬੁਲਾ ਕੇ ਗਏ ਆ, ਮਤਲਬ ਕਿੱਦਾਂ ਕੁੜੀਆਂ ਬੁਲਾ ਕੇ ਜਾਂਦੀਆਂ ਆਪਸ ਵਿੱਚ,
ਮੈਨੂੰ ਤਾਂ ਮੈਂ ਤੇ ਮੈਨੂੰ ਤਾਂ ਬਾਅਦ ਚ ਨਬੂ ਨੇ ਦੱਸਿਆ, ਕਹਿੰਦੇ ਇਹ ਤਾਂ ਕੁੜੀ ਸੀ, ਤੁਸੀਂ ਫੋਟੋਆਂ ਮੋਢੇ ਤੇ ਹੱਥ ਰੱਖ ਕੇ ਕਰਾਈ ਜਾਂਦੇ।
ਕੁੜੀ ਸੀ। ਹਾਂ, ਉਹ ਇਹਨਾਂ ਨੂੰ ਬਾਅਦ ਚ ਬੁਲਾ ਕੇ ਗਏ ਆ, ਫਿਰ ਸਾਨੂੰ ਤਾਂ ਪਤਾ ਲੱਗਾ।
ਅਸੀਂ ਆਖਿਆ ਸਾਨੂੰ ਪਤਾ ਹੀ ਨਹੀਂ ਸੀ ਵੀ ਉਹ ਹੈ ਕੁੜੀ ਹੈ ਨਾ, ਵੀ
ਅਸੀਂ ਗਲਤੀ ਨਾ ਕਰਾ ਬੈਠੇ ਆ, ਅਸੀਂ ਨੇ ਤਾਂ ਮੋਢੇ ਤੇ ਹੱਥ ਕਦੀ ਨਹੀਂ ਰੱਖਣਾ ਸੀ। ਤੇ ਬਾਕੀ ਸੌਰੀ ਹੈ ਨਾ, ਵੇਖਦੇ ਹੀ ਹੋਣਗੇ ਕੰਮ ਗਲਤ।
ਕੰਮ ਗਲਤ ਹੋ ਗਿਆ ਨਾ।
ਮਿਸਟੇਕ ਹੋ ਗਈ।
ਉਹ ਇੱਥੇ ਤਾਂ ਗਲਤ ਹੋਈ ਹੋਇਆ, ਆਪਣੇ ਘਰੇ ਵੀ ਹੋ ਗਿਆ ਉੱਥੇ।
ਘਰੇ ਵੀ ਉੱਥੇ ਵੀ ਫੋਟੋ ਕਰਾਉਣ ਲੱਗੇ ਸੀ ਉੱਥੇ ਪਤਾ ਕੀ ਅੱਜ ਕੱਲ ਕੁੜੀਆਂ ਇਦਾਂ ਬਣ ਕੇ ਰਹਿੰਦੀਆਂ ਕਈ ਜ਼ਿਆਦਾਤਰ, ਕਿਹੜੀ ਕਿੱਦਾਂ ਕਿ ਮੁੰਡਿਆਂ ਵਾਲੀ ਲੁੱਕ ਚ ਨਾ ਸਾਰੇ, ਚਲੋ ਹੇਅਰ ਵੀ ਕਟਿੰਗ ਕਰਾਏ, ਹਾਂ ਟੀ ਸ਼ਰਟ ਤੇ ਟੀ ਸ਼ਰਟ ਤੇ ਲੋਅਰ ਲੋਅਰ ਵਗੈਰਾ ਪਾਏ ਹੁੰਦੇ।
ਉਹ ਉੱਥੇ ਵੀ ਘਰੇ ਫੋਟੋ ਕਰਾਉਣ ਆਏ, ਉਹ ਮਤਲਬ ਹੇਅਰ ਵੀ ਕਟਿੰਗ ਕਰਵਾਏ ਹੋਏ। ਮੈਨੂੰ ਤਾਂ ਉਹਦੀ ਵੀ ਨਹੀਂ ਪਹਿਚਾਣ ਆਈ, ਉਹ ਵਾਲੀ ਜਿਹੜੇ ਆਪਣੇ ਘਰੇ ਆਏ ਸੀ। ਉਹ ਮੈਂ ਕਿਹਾ ਚੱਲ ਬ੍ਰਦਰ ਹੀ ਹੋਣਗੇ ਆਪਣੇ, ਉਹ ਦੀਦੀ ਉਹਨਾਂ ਦੇ ਘਰੇ ਗਿਆ ਸੀ, ਮੈਂ ਚੱਲ ਬ੍ਰਦਰ ਆਂਢੀ ਗੁਆਂਢੀ ਹੁੰਦੇ ਨੇ ਜਿੱਦਾਂ ਕਿ, ਤੇ ਚਲੋ ਕੋਈ ਗੱਲ ਨਹੀਂ ਬ੍ਰਦਰ ਹੀ, ਉਹ ਉਹਦੇ ਹੀ ਮੈਂ ਯਾਰ ਲੱਕ ਤੇ ਹੱਥ ਰੱਖ ਕੇ ਫੋਟੋ ਕਰਾ ਲਈ।
ਹਾਂ ਹੂੰ ਉਹੀ ਗੱਲ ਨਾ ਬਈ, ਆਪਾਂ ਮੁੰਡਾ ਸਮਝ ਬੈਠੇ ਆ, ਹੋਰ ਕੋਈ ਨਹੀਂ ਗੱਲ।
ਆ ਅੱਜ ਅੱਜ ਦੋ ਮਿਸਟੇਕਾਂ ਹੋਈਆਂ, ਇੱਕ ਆਪਣੇ ਘਰੇ, ਇੱਕ ਇਹ।
ਦੋ ਮਿੰਟ ਚੱਲ ਹੁਣ ਅੱਗੇ ਧਿਆਨ ਰੱਖ ਇਹ ਕਹੀ ਤੇ
ਹੁਣ ਪਹਿਲਾਂ ਗੌਰ ਨਾਲ ਵੇਖ ਲੈਣਾ ਕਰਨਾ। ਇੱਕ ਤਾਂ ਯਾਰ ਐਨਕ ਲੱਗੀ ਸੀ, ਆਹ ਐਨਕ ਨੇ ਕੰਮ
ਅੱਗੇ ਤੋਂ ਧਿਆਨ ਰੱਖਿਓ।
ਪਹਿਲਾਂ ਅਗਲੇ ਦਾ ਆਧਾਰ ਕਾਰਡ ਨਾ ਦੇਖੀ ਕਰੀਏ।
ਖਰਾਬ ਕਰਤਾ। ਆਹ ਆਧਾਰ ਕਾਰਡ ਵੇਖੀ ਕਿ ਨਹੀਂ ਯਾਰ, ਉਹ ਮੈਂ ਨਾ ਗੌਰ ਨਹੀਂ ਕੀਤਾ, ਅਗਲੇ ਵਾਲਾ ਘੱਟ ਹੀ ਦੇਖੀਦਾ, ਅਗਲਾ ਕਹਿੰਦਾ ਐਂ ਅੱਖਾਂ ਚ ਅੱਖਾਂ ਪਾ ਕੇ ਦੇਖਦੇ।
ਹੂੰ ਅਸੀਂ ਆਪਦੀਆਂ ਫੋਟੋਆਂ ਕਰਨ ਦੇ ਸੀ।
ਆਪਾਂ ਆਦੀ ਮਸਤੀ ਚ ਰਹੀਦਾ, ਜਿਹੜਾ ਆ ਜੇ ਚਲੋ ਭਰਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਚਲੋ ਆਪਾਂ ਫੋਟੋ ਕਰਾ ਲੈਂਦੇ ਹਾਂ। ਮੈਂ ਉਵੇਂ ਹੀ ਅਜੇ ਆਇਆ, ਕਹਿੰਦੇ ਬਾਈ ਫੋਟੋ ਕਰਾਉਣੀ, ਮੈਂ ਜ਼ਰੂਰ ਜੀ ਫੋਟੋ ਕਰਵਾਈ, ਉਹ ਮੋਢੇ ਤੇ ਹੱਥ ਰੱਖ ਕੇ ਫੋਟੋ ਹੋ ਗਈ। ਬਾਅਦ ਚ ਇਹ ਤਾਂ ਨਵੂ ਕਹਿੰਦੇ ਆਹ ਕੀ ਹੋ ਗਿਆ, ਮੈਂ ਕਿਹਾ ਕੀ ਹੋਇਆ, ਹੈਰਾਨ ਪਛਾਣ ਹੋ ਗਿਆ ਮੈਂ ਤਾਂ। ਹੈਂ ਉਸਤਾਦ, ਹੈਰਾਨ ਪਛਾਣ ਹੋ ਗਈ ਹੈ।
ਹਾਂਜੀ ਹਾਂਜੀ, ਹੋਰ ਕੀ ਹੈ। ਬਾਕੀ ਨਾ ਆਪਾਂ ਨਕੋਦਰ ਪਹੁੰਚਣ ਵਾਲੇ ਆ, ਸੋ ਆਪਾਂ ਮਿਲਦੇ ਆਂ ਦਰਬਾਰ 'ਚ ਜਾ ਕੇ, ਲਾਗੇ ਪਹੁੰਚ ਗਏ ਆ। ਤੇ ਚਲੋ ਮਿਸਟੇਕ ਹੋ ਗਈ, ਕੋਈ ਗੱਲ ਨਹੀਂ।
ਗਲਤੀ ਸ਼ਲਤੀ ਮਾਫ ਕਰਿਓ।
ਮਾੜਾ ਨਾ ਬੋਲਿਓ ਬਸ। ਹੈਲੋ, ਹਾਂਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਜੇ? ਤੇ ਸਵੇਰ ਹੋ ਗਈ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਕਿੱਦਾਂ, ਠੀਕ ਹੈ?
ਵਧੀਆ ਵਧੀਆ, ਓਕੇ ਆ।
ਤੇ ਪਹਿਲਾਂ ਤਾਂ ਵਧਾਈਆਂ ਭਰਾ ਨੂੰ, ਭਰਾ ਨੇ ਗੱਡੀ ਲਈ ਸੀ ਹਨਾ, ਉਦੋਂ ਵੀ ਚਲੋ ਵਧਾਈਆਂ ਦਿੱਤੀਆਂ ਸੀ ਤੇ ਤੁਸੀਂ ਵੀ ਸਾਰੇ ਮੁਬਾਰਕਾਂ ਦਿਓ।
ਵਧਾਈਆਂ ਵਧਾਈਆਂ।
ਤੇ ਬਹੁਤ ਵਧੀਆ ਗੱਡੀ, ਮਾਲਕ ਚੜ੍ਹਦੀ ਕਲਾ 'ਚ ਰੱਖੇ, ਇਸ ਤੋਂ ਵੀ ਵੱਡੀਆਂ ਗੱਡੀਆਂ ਦਵੇ। ਤੇ ਆਪਾਂ ਚੈੱਕ ਕਰਨ ਆਏ ਸੀ ਤੇ ਗੱਡੀ ਬਹੁਤ ਸ਼ਾਨਦਾਰ ਹੈ ਬਈ, ਬਹੁਤ ਉੱਠਦੀ ਆ। ਤੇ ਤੁਸੀਂ ਵੀ ਸਾਰੇ ਜਣੇ ਦੋ ਵਧਾਈਆਂ ਵੀਰੇ ਨੂੰ, ਆਪਣੇ ਸੰਦੀਪ ਪੀ ਬੀ ਉਨੱਤੀ ਭਾਜੀ ਨੂੰ। ਤੇ
Thank you ਭਰਾ, thank you, love you.
ਅਸੀਂ ਆਏ ਸੀਗੇ ਬਾਹਰ ਰੌਂਡੀ ਰੁੰਡੀ ਲਾਉਣ ਤੇ ਚੈੱਕ ਕੀਤਾ ਹੁਣ ਗੱਡੀ ਧੋ ਧੂ ਕੇ ਆਏ ਆ ਗੇੜੀ ਲਾਉਣ। ਤੇ ਬਾਕੀ ਹੁਣ <clears throat> ਮਿਲਦੇ ਆ ਘਰੇ ਜਾ ਕੇ। ਤੇ ਓਕੇ ਬਾਏ, ਟਾਟਾ।
Sat Sri ਅਕਾਲ, ਸਤਿ ਸ੍ਰੀ ਅਕਾਲ।
ਇੱਕ ਹੋਰ ਕੰਮ ਹੋਇਆ ਨਾ, ਵਿਖਾਈ ਕੀ ਹੋਇਆ ਸਾਡੇ ਨਾਲ।
ਹਾਂ, ਫੋਨ ਟੁੱਟ ਗਿਆ,
ਫੋਨ ਟੁੱਟ ਗਿਆ, ਖੋਲ ਕੇ ਵਿਖਾ, ਇਦਾਂ ਨਹੀਂ ਗੱਲ ਬਣਨੀ। ਨਜ਼ਰਾਂ ਲੱਗ ਗਈਆਂ, ਨਜ਼ਰਾਂ
ਨਜ਼ਰਾਂ ਲੈ ਕੇ ਬਹਿ ਗਈਆਂ ਲੋਕਾਂ ਨੇ।
ਹਾਂ, ਸਾਰੀ ਡੰਡ ਲੈ ਗਈ।
ਲੋ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਫੋਨ ਸਾਰਾ ਟੁੱਟ ਚੁੱਕਾ ਹੈ।
ਕਾਫੀ ਨੁਕਸਾਨ ਹੋ ਚੁੱਕਿਆ ਹੈ, ਤਿੰਨ ਚਾਰ ਹਜ਼ਾਰ ਰੁਪਈਆ ਖਰਚ।
ਹੂੰ So welcome back to my YouTube channel ਹੈ।
ਠੀਕ ਠਾਕ ਜੀ?
ਤੇ ਗੱਲ ਇਦਾਂ ਹੈ ਤੇ ਆਪਾਂ ਆਏ ਸੀ ਮੰਡੀ ਨੂੰ ਬ੍ਰਦਰ ਨੂੰ ਗੇੜਾ ਕਢਾਉਣ, ਕਹਿੰਦੇ ਆਪਾਂ ਗੱਡੀ ਦੇਖੀਏ।
ਮੰਡੀ ਨੂੰ ਹਾਂ ਗੱਡੀ ਲਈ ਤੇ ਵਧਾਈਆਂ ਭਰਾ ਨੂੰ ਬਹੁਤ ਬਹੁਤ।
ਵਧਾਈਆਂ ਭਰਾ ਤੁਹਾਨੂੰ ਵੀ।
ਤੇ ਬਹੁਤ ਸ਼ਾਨਦਾਰ ਗੱਡੀ ਆ, ਹੁਣੇ ਚੈੱਕ ਕਰਕੇ ਹਟੇ ਆ। ਤੇ ਹਾਂ, ਓਕੇ ਰਿਪੋਰਟ ਸਿਰਾ ਗੱਡੀ, ਤੁਸੀਂ ਸਾਰੇ ਜਣੇ ਦਿਓ ਵਧਾਈਆਂ ਹਨਾ।
ਕਿਵੇਂ ਫਿਰ ਪਿਕਅਪ ਓਕੇ ਰਿਪੋਰਟਾਂ? ਤੇ ਬਾਕੀ ਓਕੇ ਰਿਪੋਰਟਾਂ ਨੇ।
ਤੇ ਇੱਧਰ ਪੱਠਾ ਬਹਿ ਗਿਆ ਇੱਕ ਚੀਜ਼ ਦਾ, ਤੁਹਾਨੂੰ ਖੋਲ੍ਹਣੇ ਉਹ ਕਹਿੰਦੇ ਨਜ਼ਰ is real ਹੈ ਨਾ।
ਤੇ ਨਜ਼ਰ ਨਜ਼ਰ ਲੱਗ ਗਈ ਹੈ ਨਾ। ਹੂੰ ਨਜ਼ਰਾਂ ਲੈ ਕੇ ਬਹਿ ਜਾਂਦੀਆਂ।
ਓਏ ਫੋਨ ਤੇ ਫੋਟੋਆਂ ਵੀਡੀਓ ਬਹੁਤ ਖਰੀਆਂ ਬਣਦੀਆਂ ਸਾਡੇ ਤੇ। ਤੇ ਆਹ ਦੇਖੋ, ਨਜ਼ਰਾਂ ਲੱਗ ਗਈਆਂ, ਦੇਖੋ ਇਹ ਚੰਗੀ ਤਰ੍ਹਾਂ ਵੇਖੋ।
ਹੂੰ ਆਹ ਦੇਖੋ, ਲੋ ਵੀ ਤੁਸੀਂ ਦੇਖ ਸਕਦੇ ਆ, ਆਹ ਕੰਮ ਹੋ ਗਿਆ। ਇਹ ਆਪਾਂ ਨੂੰ ਫੋਨ ਹੁਣ ਨਵਾਂ ਲੈਣਾ ਪੈਣਾ।
ਨਾ ਲੈਣਾ ਪੈਣਾ ਬਈ,
ਚਲੋ ਕੀ ਕਹਿ ਸਕਦੇ ਹਾਂ ਹੁਣ। ਬਾਕੀ ਗੱਲ ਏਦਾਂ ਹੈ, ਘਰੇ ਵੀ ਨਹੀਂ ਦੱਸਿਆ।
ਘਰੋਂ ਵੀ ਗਾਲਾਂ ਹੀ ਪੈਣੀਆਂ।
ਮੈਂ ਕਿਹਾ ਘਰੇ ਨਹੀਂ ਦੱਸਣਾ। ਉਸ ਦਿਨ ਹਨੇਰੀ ਆਈ ਸੀ ਤੇ ਕੀ ਹੋਇਆ, ਇੱਥੇ ਹੀ ਤਿੰਨ ਚਾਰ ਜਣੇ ਮੁੰਡੇ ਗਏ, ਇਧਰੋਂ ਨੇਰ ਆਇਆ, ਦਿਖਦਾ ਹੀ ਨਹੀਂ ਸੀ ਕੁਛ।
ਹਾਂ, ਦੇਖਦਾ ਹੀ ਨਹੀਂ।
ਮੈਂ ਕਿਹਾ ਮਿੱਤਰਾ ਭੱਜ ਜਾ ਹੁਣ, ਜਿਹੜੇ ਰਾਹ ਲੱਭਦੇ ਆ। ਇਹ ਚਾਰੇ ਭੱਜੇ। ਮੇਰਾ ਪਜਾਮਾ ਪਾਇਆ ਸੀ ਯਾਰ, ਉਹ ਨਾ ਪਜਾਮੇ ਦੇ ਵਿੱਚੋਂ ਡਿੱਗ ਗਿਆ।
ਹਾਂ
ਤੇ ਪਹਿਲਾਂ ਤਾਂ ਮੈਂ ਫਰੰਟ ਤੇ ਦੇਖ ਕੇ ਨਾ ਫੋਨ ਘਰੇ ਰੱਖਤਾ। ਫਿਰ ਮੈਂ ਨਹਾ ਨੂਹ ਕੇ ਰੈਡੀ ਹੋ ਕੇ ਓਕੇ ਰਿਪੋਰਟਾਂ ਕਰਕੇ ਤੇ ਫਿਰ ਮੈਂ ਵੈਸੇ ਦੇਖਿਆ, ਮੈਂ ਨਾ ਐ ਪਿੱਛੇ ਕੀਤਾ, ਮੈਂ ਕਿਹਾ ਯਾਰ ਆਹ ਡੱਬੀ ਖਰਾਬ ਹੋਈ ਪਈ ਏ।
ਹੂੰ
ਜਦ ਮੈਂ ਸਾਰਾ ਕਵਰ ਉਤਾਰਿਆ, ਮੈਂ ਤਾਂ ਯਾਰ ਰਾਣ ਪਛਾਣ, ਮੈਂ ਕਿਹਾ ਔਖਾ, ਮੈਂ ਕਿਹਾ ਪਾਰਟੀ ਬਣ ਗਈ, ਇਹ ਤਾਂ ਕੰਮ ਧੱਕਾ ਹੋ ਗਿਆ।
ਹਾਂ, ਫਿਰ ਪਤਾ ਲੱਗਿਆ ਪਾਰਟੀ ਬਣ ਗਈ। ਜਿੰਨੀ ਹਨੇਰੀ ਆਈ ਸੀ ਨਾ ਕੱਲ੍ਹ ਪਰਸੋਂ, ਆਪਾਂ ਬਚ ਗਏ ਸ਼ੁਕਰ, ਜਿੱਦਾਂ ਦੇ ਆਪਾਂ ਹੈਗੇ ਉੱਡ ਉੱਡ ਜਾਣਾ ਸੀ ਜਿੰਨੀ ਹਨੇਰੀ।
ਉਹੀ ਤਾਂ ਗੱਲ ਏ ਮੈਨੂੰ।
ਚਲੋ ਵੀ ਮਿੱਤਰੋ ਚੱਲੀਏ, ਲੋਕ ਤਾਂ ਲੋਕ ਤਾਂ ਖੋਲ ਲੈਂਦੇ।
ਚਲੋ ਜੀ ਆਇਓ, ਉਹ ਲੋਕ ਖੋਲ ਮੈਂ ਖੋਲ ਤੇ
ਚੱਲ ਆਪਾਂ ਵਿਚਾਲੇ ਲਾਈ ਖੜੇ ਆ ਰਾਹ ਦੇ ਤੇ ਲੋਕ ਵੇਂਹਦੇ ਆ।
ਆਪਣੇ ਹੀ ਰਾਹ ਏ, ਕੋਈ ਗੱਲ ਨਹੀਂ, ਤੁਸੀਂ ਦੇਖ ਸਕਦੇ ਆ।
ਲਓ ਵੀ ਮਿੱਤਰੋ, ਦੇਖ ਸਕਦੇ ਆ ਅਸੀਂ ਰਾਹ ਰੋਕ ਕੇ ਬੈਠੇ ਆ, ਸਾਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਕੁਛ ਨਹੀਂ।
ਹੂੰ
ਤੇ ਬਾਕੀ ਆਪਾਂ ਹੁਣ ਮਿਲਦੇ ਆ ਅੱਗੇ ਜਾ ਕੇ ਬ੍ਰੇਕ ਤੋਂ ਬਾਅਦ।
ਹੂੰ ਬ੍ਰੇਕ ਤੋਂ ਬਾਅਦ।
ਬਾਏ ਬਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।